ਕੌਣ ਸੀ ਮੁੰਡੇ ਉਹ? ਕਿੱਥੋਂ ਸੀ?
ਨਾ ਬਈ ਯਾਰ, ਕੋਈ ਪਤਾ ਨਹੀਂ ਲੱਗਿਆ।
ਕੋਈ ਪਤਾ ਨਹੀਂ ਲੱਗਿਆ। ਨਹੀਂ,
ਦੇਣੇ ਆ ਬਾਕੀ, ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਜੀ ਲੱਭ ਕੇ ਤਾਂ ਨਾ।
ਕੋਈ ਲੜਾਈ ਹੋਈ ਸੀ ਪਹਿਲਾਂ ਬਈ?
ਨਹੀਂ ਬਈ, ਆਪਾਂ ਨੂੰ ਪਤਾ, ਆਪਾਂ ਤਾਂ ਸਾਈਡ ਤੇ ਸੀਗੇ ਯਾਰ।
ਅੱਛਾ, ਚੱਲਦੇ ਪ੍ਰੋਗਰਾਮ 'ਚ ਇਹ?
ਅੱਛਾ, ਨਹੀਂ ਚੱਲ।
ਹਾਂਜੀ, ਚੱਲਦੇ ਪ੍ਰੋਗਰਾਮ।
ਹੁਣ ਪ੍ਰੋਗਰਾਮ ਚੱਲ ਰਿਹਾ ਕਿ ਬੰਦ ਕਰਤਾ?
ਹੁਣ ਦੇਖਦੇ ਹਾਂ, ਅਸੀਂ ਤਾਂ ਇੱਧਰ ਆ ਗਏ ਸੀਗੇ ਪਹਿਲਾਂ ਜੀ।
ਕੀ ਲੱਗਦਾ ਹੈ ਇਸ ਤਰ੍ਹਾਂ ਅੰਦਰ ਕਾਲਜ ਦੇ ਅੰਦਰ ਅਸਲਾ ਲੈ ਕੇ ਆਣਾ, ਫਾਇਰਿੰਗ?
ਨਹੀਂ ਬਾਈ ਜੀ, ਇਹ ਸਿਕਿਉਰਿਟੀ ਦਾ ਉਹ ਆ, ਹੁਣ ਜਿੱਥੇ ਸਿਕਿਉਰਿਟੀ ਮਤਲਬ ਚੈੱਕ ਕਰ ਕੋਈ ਉਹ ਲਾਵੇ ਨਾ ਡਿਟੈਕਟ ਵੀ ਜਿਹੜਾ ਮੈਟਲ ਡਿਟੈਕਟ ਕਰ ਸਕੇ ਨਾ, ਉਹ ਲਾਉਣ ਤਾਂ ਵਧੀਆ ਗੱਲ ਆ। ਹੁਣ ਜਦੋਂ ਐਂ ਤਾਂ ਸਿੱਧਾ ਵੜੀ ਜਾਂਦੇ ਆ ਹਨਾ, ਕੀ ਪਤਾ ਲੱਗਦਾ ਕੌਣ।
ਕਹਿੰਦੇ ਮੁੰਡੇ ਉੱਪਰੋਂ ਕੰਧ ਟੱਪ ਕੇ ਆਏ ਹੈਗੇ, ਐ ਹੁੰਦਾ ਹੈਗਾ?
ਨਹੀਂ ਨਹੀਂ ਬਈ, ਇੱਥੋਂ ਹੀ ਆਏ ਹੋਣਗੇ, ਕੰਧਾਂ ਟੱਪਣ ਦੀ ਕੀ ਲੋੜ ਹੈ ਜਦੋਂ ਇੱਥੋਂ ਸਿੱਧੇ ਐਂਟਰੀ ਆਪਾਂ ਨੂੰ।
ਉਹਨੇ ਕਿੰਨੇ ਫਾਇਰ ਕੀਤੇ ਸੀ?
ਇੱਕ ਦੋ ਹੀ ਕੀਤੇ ਸੀਗੇ ਬਈ। ਫਾਇਰ ਕਿੰਨੇ ਕੀਤੇ ਸੀ ਉਹਨੇ? ਦੋ ਹੀ ਕੀਤੇ ਸੀ।
ਦੋ ਦੋ ਫਾਇਰ ਕੀਤੇ ਆ?
ਹਾਂ।
ਠੀਕ ਹੈ ਬਾਈ।
ਦੋ ਹਵਾਈ ਫਾਇਰਿੰਗ ਸੀ? ਹਵਾਈ।
ਪਤਾ ਹਵਾਈ ਹੋਊਗੀ, ਹਾਂ, ਉਹ ਬਸ ਕਿ 15 ਉਹ ਤਾਂ ਹੋਇਆ ਨਹੀਂਗਾ, ਹਵਾਈ ਹੋਊਗੀ। ਠੀਕ ਹੈ ਬਾਈ, ਧੰਨਵਾਦ।
ਤੁਸੀਂ ਵੀ ਇਸ ਕਾਲਜ 'ਚ ਪੜ੍ਹਦੇ ਹੋ?
ਨਹੀਂ, ਮੇਰਾ ਬਾਬਾ ਫਰੀਦ ਕਾਲਜ ਹੈ ਜੀ।
ਅੱਛਾ, ਇਹ ਸਾਰੇ ਕਾਲਜ ਦੇ ਮੁੰਡੇ ਆਏ ਹੋਏ ਨੇ ਇੱਥੇ?
ਹਾਂਜੀ ਬਾਈ, ਇਸ ਤਰ੍ਹਾਂ ਮਤਲਬ ਉਹ ਹੋ ਰਿਹਾ ਜੀ, ਇਵੈਂਟ ਹੋ ਰਿਹਾ ਅਲੱਗ ਅਲੱਗ, ਸਿੰਗਿੰਗ ਦਾ ਅਲੱਗ ਹੋ ਰਿਹਾ, ਉਧਰ ਅਲੱਗ ਹੋ ਰਿਹਾ।
ਓਕੇ।
ਅੱਛਾ,
ਨਾਮ ਮੇਰਾ ਹਸਨ ਹੈ ਜੀ, ਮੈਂ ਡੀਏਵੀ ਕਾਲਜ ਦਾ ਜੀ, ਡੀਏਵੀ ਕਾਲਜ 'ਚ ਪੜ੍ਹਦਾ ਅਤੇ YouthFestival ਦੇਖਣ ਆਇਆ ਸੀ। YouthFestival ਤਾਂ ਬਹੁਤ ਚੰਗਾ ਚੱਲੀ ਜਾਂਦਾ ਸੀ, ਮਤਲਬ ਕੋਈ ਮਾਹੌਲ ਇਹੋ ਜਿਹਾ ਖਰਾਬ ਨਹੀਂ ਸੀ। ਅਤੇ ਉਹ ਜਦੋਂ ਭੀੜ ਦੇਖੀ ਅਤੇ ਅਸੀਂ ਦੇਖਿਆ ਸੀ ਕਿ ਬਈ ਫਾਇਰਿੰਗ ਹੋ ਰਹੀ ਆ, ਮਤਲਬ ਉੱਥੇ ਇੱਕ ਮੁੰਡਾ 27 ਸਾਲ ਤੋਂ ਪਿਛਲੇ ਲੋਕ ਆਇਆ, ਦੇਖਿਆ
ਅਸੀਂ ਉਹਦਾ ਸਿਰ ਹੈ ਜੀ, ਫਾਇਰਿੰਗ ਸਿਰ ਵੀ ਦੇ ਮਾਰੇ ਹੈ ਜੀ।
ਤਿੰਨ
ਨੌਜਵਾਨ ਕਾਰਨ
ਕਾਰਨ ਤਾਂ ਪਤਾ ਨਹੀਂ ਜੀ, ਕੁਛ ਹਾਲੇ ਪਤਾ ਤਾਂ ਲੱਗੀ ਜੂਗਾ।
ਨਹੀਂ ਗਾ, ਇੰਨਾ ਵਧੀਆ ਪ੍ਰੋਗਰਾਮ ਸੀ।
ਪਰਸੈਂਟ ਠੀਕ ਸੀ ਜੀ, ਵਧੀਆ ਸੀ, ਦੇ ਇੰਜੋਏ ਕਰ ਰਹੇ ਸੀ।
ਹਾਂ।
ਇੱਕੋ ਦਮ ਹੀ ਜਦੋਂ ਹਵਾਈ ਹੋਈ ਤੇ ਖਰਾਬ ਹੋ ਗਿਆ, ਹੁਣ ਦੇਖ ਸਕਦੇ ਹੋ।
ਅੱਛਾ, ਵੈਪਨ ਅੰਦਰ ਆਉਣ ਦੀ ਵੱਡੀ ਅਣਗਹਿਲੀ ਹੈ ਇਹਨਾਂ ਦੀ ਸਿਕਿਉਰਿਟੀ ਗਾਰਡ।
ਬਹੁਤ ਜ਼ਿਆਦਾ ਆਪਣੇ ਯੂਥ ਲਈ ਬਹੁਤ ਮਾੜੀ ਗੱਲ ਹੈ ਜੀ, ਵੈਪਨ ਲੈ ਕੇ ਆਉਣਾ, ਉਹ ਵੀ ਕਾਲਜ ਵਿੱਚ, ਬਹੁਤ ਮਾੜੀ ਗੱਲ ਆ।
ਜੇ ਕਿ ਹਾਂ, ਜੇ ਕਿਸੇ ਦੇ ਲੱਗ ਜਾਂਦੀ, ਨੁਕਸਾਨ ਹੋ ਜਾਂਦਾ।
ਨੁਕਸਾਨ ਹੈ ਜੀ, ਇੱਕੋ ਜ਼ਿੰਦਗੀ ਕੇ ਜੀਓ।
ਹਾਂ, ਹੁਣ ਲੈ ਗਈ ਪੁਲਿਸ, ਲੈ ਗਈ?
ਪਤਾ ਜੀ ਹਾਂ। ਹਾਂਜੀ, ਲੈ ਗਈ ਭਾਜੀ।
ਉਹ ਕਾਹਤੇ ਆਏ ਸੀ ਬੰਦੇ ਜਿਹੜੇ ਮੁੰਡੇ?
ਇਹ ਨਹੀਂ ਪਤਾ ਭਾਜੀ, ਹੁਣ ਅਸੀਂ ਤਾਂ ਮੇਨ ਗੇਟ ਤੇ ਆਣਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ।
ਉਹ ਪਿੱਛੇ ਬੜੇ ਇੱਥੋਂ ਦੀ ਸੀਗੇ?
ਹਾਂਜੀ। ਹਾਂਜੀ।
ਬੜੇ ਤਾਂ ਇੱਥੋਂ ਦੀ ਹੋਣਗੇ ਮੁੰਡੇ।
ਨਹੀਂ ਭਾਜੀ, ਇੰਨਾ ਪਤਾ ਹੀ ਨਹੀਂ ਗਾ ਜੀ ਆਪਾਂ ਨੂੰ।
ਉਹ ਕਹਿੰਦੇ ਸਟੂਡੈਂਟ ਕਹਿੰਦੇ ਬਈ ਸਿਕਿਉਰਿਟੀ ਗਾਰਡ ਦੀ ਅਣਗਹਿਲੀ ਹੈ, ਅੰਦਰ ਅਸਲਾ ਨਹੀਂ ਜਾਣਾ ਚਾਹੀਦਾ ਇਸ ਤਰ੍ਹਾਂ।
ਨਹੀਂ ਭਾਜੀ, ਅਸੀਂ ਤਾਂ ਟੱਪਣ ਨਹੀਂ ਦਿੱਤਾ ਗਾ, ਹੁਣ ਕੀ ਪਤਾ ਕਿੱਦਾਂ ਗਿਆ ਹੈਗਾ ਹੁਣ ਕਿਆ।
ਇਹ ਅੱਛਾ, ਜਿਹੜੇ ਸਟੂਡੈਂਟ ਨੇ ਵੱਖ-ਵੱਖ ਕਾਲਜ ਦੇ ਨੇਗੇ ਸਾਰੇ?
ਹਾਂਜੀ, ਸਾਰੇ ਅੱਡੋ ਅੱਡ ਕਾਲਜਾਂ ਦੇ।
YouthFestival ਚੱਲ ਰਿਹਾ ਸੀ, ਕਿੰਨੇ ਦਿਨ ਹੋ ਗਏ?
12 ਤਰੀਕ ਤੋਂ ਸਟਾਰਟ ਹੈ ਜੀ।
ਕੀ ਲੱਗਦਾ ਨਹੀਂ ਮੇਨ ਗੇਟ ਤੇ ਪੀਸੀਆਰ ਹੋਣੀ ਚਾਹੀਦੀ, ਪ੍ਰਸ਼ਾਸਨ ਹੋਣਾ ਚਾਹੀਦਾ ਹੈਗਾ?
ਹੈ ਜੀ।
ਫਿਰ ਉਹਨਾਂ ਨੇ ਜ਼ਿਆਦਾ ਅਸਲਾ ਕਿਵੇਂ ਗਿਆ ਫਿਰ ਅੰਦਰ?
ਭਾਜੀ, ਇਹ ਨਹੀਂ ਹੁਣ ਪਤਾ ਜੀ।
ਤੁਹਾਡੀ ਡਿਊਟੀ ਕਿੱਥੇ ਹੈ? ਇੱਥੇ ਗੇਟ ਤੇ?
ਮੇਨ ਗੇਟ ਤੇ ਹੈ ਜੀ।
ਤੇ ਅਸਲਾ ਕਿਵੇਂ ਜਾ ਵੜਿਆ ਗੇਟ ਤੇ ਅੰਦਰ ਅੰਦਰ?
ਭਾਜੀ, ਅਸੀਂ ਤਾਂ ਹੁਣ ਗੇਟ ਤੇ ਆ, ਹੁਣ ਕੀ ਪਤਾ ਜੀ ਕਿਹਦੇ ਕੋਲ ਕੀ ਹੈ ਕੀ ਨਹੀਂ। ਹੁਣ ਸਾਰੇ ਬੱਚੇ ਤਾਂ ਚੈੱਕ ਵੀ ਨਹੀਂ ਹੁੰਦੇ ਗੇ, ਤੁਹਾਨੂੰ ਪਤਾ ਹੁਣ ਨਾਲ ਗੁੜੀਆ ਵੀ ਹੈ।
ਫਿਰ ਡਿਊਟੀ ਕਾਹਦੀ ਹੈ ਆਪਣੀ ਜੇ ਚੈੱਕ ਨਹੀਂ ਕੀਤਾ ਜਾਂਦਾ ਕਿ ਅਸਲਾ ਲੈ ਕੇ ਕੋਈ ਕੱਲ ਨੂੰ ਬੰਬ ਲੈ ਕੇ ਕੁਛ ਆ ਜੇ, ਅੰਦਰ ਵੜ ਜੇ, ਹਨਾ?
ਭਾਜੀ, ਹੁਣ ਸਾਡੇ ਕੋਲ ਤਾਂ ਗਿਆ ਨਹੀਂ, ਹੁਣ ਅਸੀਂ ਤਾਂ ਇਹ ਗੱਲ ਕਰ ਨਹੀਂ ਨਾ ਸਕਦੇ ਵੀ ਸਾਡੇ ਕੋਲ।
ਕਿੱਥੋਂ ਕੋ ਪਿੱਛੋਂ ਆਇਆ ਕੋਈ?
ਇਹ ਨਹੀਂ ਪਤਾ ਜੀ ਹੁਣ ਕੋਈ ਕੰਧ ਟੱਪ ਕੇ ਆਇਆ ਕੋਈ।
ਨਹੀਂ, ਹੁਣ ਪ੍ਰਸ਼ਾਸਨ ਲੈ ਗਿਆ ਮੁੰਡੇ ਨੂੰ ਹੁਣ?
ਹਾਂਜੀ, ਪ੍ਰਸ਼ਾਸਨ ਲੈ ਗਿਆ ਜੀ।
ਕਿੰਨੇ ਮੁੰਡੇ ਸੀਗੇ, ਕੁਝ ਪਤਾ ਲੱਗਿਆ?
ਭਾਜੀ, ਮੇਨ ਗੇਟ ਤੇ ਆ, ਸਾਨੂੰ ਪਤਾ ਹੀ ਨਹੀਂ ਜੀ, ਪਿੱਛੋਂ ਪਤਾ ਕਰੋ ਜੀ।
ਹਾਂ, ਇਸ ਦੇ ਵਿੱਚ ਇੱਕ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਕਿ RajindraCollege ਦੇ ਵਿੱਚ YouthFestival ਦੇ ਦੌਰਾਨ ਇੱਕ ਦੋ ਜਿਹੜੇ ਲੜਕੇ ਸੀਗੇ, ਉਹਨਾਂ ਦੇ ਆਪਸ ਵਿੱਚ ਬਹਿਸਬਾਜ਼ੀ ਨੂੰ ਲੈ ਕੇ ਜਿਹੜੀ ਹੈਗੀ ਉਹਨਾਂ ਦੇ ਇੱਕ ਲੜਕੇ ਵੱਲੋਂ ਹਵਾ ਦੇ ਵਿੱਚ ਫਾਇਰ ਕੀਤਾ ਗਿਆ ਤੇ ਜਿਹੜੇ ਹੈਗੇ ਕੁਝ ਫਾਇਰ ਦੇ ਚਲਾਏ ਗਏ ਨੇ, ਜਿਸ ਦੇ ਵਿੱਚ ਜਗਦੀਪ ਸਿੰਘ ਸਨ of Jaswinder Singh, ਜੋ ਕਿ ਬੀੜ ਬਹਿਮਨ ਦਾ ਰਹਿਣ ਵਾਲਾ ਹੈ, ਇਸ ਦੀ ਪਛਾਣ ਹੋਈ ਹੈ ਜਿਹੜੇ ਲੜਕੇ ਨੇ ਫਾਇਰ ਕੀਤੇ ਆ। ਸੋ ਸਾਡੀ ਪੁਲਿਸ ਟੀਮ ਅਸੀਂ ਮੌਕੇ ਦੇ ਉੱਪਰ ਆਏ ਆ। ਅਸੀਂ ਜਿਹੜੇ ਹੈਗੇ ਬਣਦੀ ਜਿਹੜੀ ਬਿਆਨ ਰਿਕਾਰਡ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਜਲਦੀ ਹੀ ਜਲਦੀ ਜਿਹੜੀ ਉਸ ਨੂੰ ਅਸੀਂ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੌਣ ਹੈ ਸਰ ਇਹ? ਇਸੇ ਕਾਲਜ ਦਾ ਸਟੂਡੈਂਟ ਹੈ ਜਾਂ ਬਾਹਰੋਂ ਹੈ ਕਿਤੋਂ?
ਜਿਹੜਾ ਇਹ ਜਗਦੀਪ ਸਿੰਘ ਹੈ, ਇਹ ਬੇਸਿਕਲੀ ਰਹਿਣ ਵਾਲਾ ਬੀੜ ਬਹਿਮਨ ਪਿੰਡ ਦਾ ਹੈ। ਬਾਕੀ ਫਰਦਰ ਅਸੀਂ ਇਹਦੀ ਆਇਡੈਂਟੀਫਿਕੇਸ਼ਨ ਜਿਹੜੀ ਪੁੱਛਗਿੱਛ ਕਰ ਰਹੇ ਹਾਂ ਕਿ ਇੱਥੇ ਕਾਲਜ ਦੇ ਵਿੱਚ ਪੜ੍ਹਦਾ ਹੈ ਜਾਂ ਬਿਨਾਂ ਜਿਹੜੇ ਹੈਗਾ ਬਾਹਰ ਦੇ ਵਿੱਚੋਂ ਆਇਆ, ਕਿਉਂਕਿ YouthFestival ਦੇ ਦੌਰਾਨ ਕਾਫੀ ਸਟੂਡੈਂਟਸ ਇੱਥੇ ਆਏ ਹੋਏ ਨੇ। ਕੁਝ ਸਟੂਡੈਂਟਸ ਲੋਕਲ ਕਾਲਜ ਦੇ ਨੇ, ਕੁਝ ਸਟੂਡੈਂਟਸ ਬਾਹਰ ਦੇ ਕਾਲਜਸ ਤੋਂ ਵੀ ਆਏ ਹੋਏ ਨੇ। ਸੋ ਅਸੀਂ ਜਿਹੜੇ ਹੈਗੀ ਇਹਦੀ ਪੁੱਛਗਿੱਛ ਜਿਹੜੀ ਕਰਕੇ ਜੋ ਵੀ ਡਿਟੇਲਸ ਹੋਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਣਗੀਆਂ।
ਸਰ, ਵੈਪਨ ਜਿਹੜਾ ਕਿ ਉਹ ਲਾਇਸੈਂਸੀ ਸੀਗਾ ਇਹਦੇ ਕੋਲੇ ਜਿਹਦੇ ਨਾਲ ਫਾਇਰਿੰਗ ਕੀਤੀ ਹੈਗੀ, ਪਤਾ ਲੱਗ?
ਦੱਸਿਆ ਜਾ ਰਿਹਾ ਹੈ ਕਿ ਜਿਹੜਾ 32 ਬੋਰ ਦਾ ਵੈਪਨ ਹੈਗਾ ਜਿਸ ਦੇ ਵਿੱਚ ਉਹਨੇ ਫਾਇਰ ਕੀਤੀ ਹੈ। ਬਾਕੀ ਜਿਹੜੀ ਹੈਗੀ ਜਦੋਂ ਅਸੀਂ ਤਫਤੀਸ਼ ਕਰਾਂਗੇ, ਤਫਤੀਸ਼ ਦੇ ਵਿੱਚ ਜਿਹਦੀ ਚੈਕਿੰਗ ਕੀਤੀ ਜਾਊਗੀ ਜੇ ਕਿ ਇਹਦੇ ਸੰਬੰਧ ਦੇ ਵਿੱਚ ਇਸਨੇ ਲਾਇਸੈਂਸ ਇਸ਼ੂ ਕਰਾਇਆ ਹੋਇਆ ਜਾਂ ਜਿਹੜਾ ਨਾਜਾਇਜ਼ ਵੈਪਨ ਹੈ।
ਸਰ, ਯੂਥ ਵੈਲ ਜਿਹੜਾ ਕਿ ਚੱਲ ਰਿਹਾ ਪ੍ਰੋਗਰਾਮ ਫੈਸਟੀਵਲ ਦਾ, ਤੇ ਕੀ ਲੱਗਦਾ ਨਹੀਂ ਸਰਕਾਰੀ ਕਾਲਜ ਦੇ ਵਿੱਚ ਇਸ ਤਰ੍ਹਾਂ ਨੌਜਵਾਨ ਵੱਲੋਂ ਅਸਲਾ ਲਿਆਇਆ ਗਿਆ, ਅਣਗਹਿਲੀ ਨਹੀਂ ਲੱਗਦੀ ਕਿਤੇ ਮੇਨ ਗੇਟ ਤੇ ਜਿਹੜੇ ਸਿਕਿਉਰਿਟੀ?
ਇਹ ਗਾਣੇ ਨੂੰ ਲੈ ਯੂਥ ਫੈਸਟੀਵਲ, ਸਿਕਿਉਰਿਟੀ ਜਿਹੜੀ ਇੱਥੋਂ ਦੀ ਇਹਨਾਂ ਦੀ।
ਦੇਖੋ, ਇਸ ਤਰ੍ਹਾਂ ਹੁੰਦਾ, ਜਿਹੜਾ YouthFestival ਹੈ ਹੁੰਦਾ, ਉਹਦੇ ਵਿੱਚ ਸਟੂਡੈਂਟਸ ਕਾਫੀ ਗਿਣਤੀ ਦੇ ਵਿੱਚ ਆਉਂਦੇ ਆ ਤੇ ਜਿਹੜਾ ਹੈਗਾ ਬਾਕੀ ਚੈਕਿੰਗਸ ਵੀ ਕੀਤੀਆਂ ਜਾ ਰਹੀਆਂ ਨੇ, ਪਰ ਜੇਕਰ ਕੋਈ ਬੰਦਾ ਲੁਕੋ ਕੇ ਕੋਈ ਚੀਜ਼ ਲੈ ਆਉਂਦਾ ਤਾਂ ਉਸਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ। ਪਰ ਜੇ ਕਿਸੇ ਨੇ ਕਾਨੂੰਨ ਦੇ ਹੱਥ ਵਿੱਚ, ਇਹ ਤਾਂ ਇਸ ਨੇ ਕ੍ਰਾਈਮ ਕੀਤਾ ਨਾ ਜੀ, ਇਸ ਦੇ ਵਿੱਚ ਅਣਗਹਿਲੀ ਵਾਲੀ ਤਾਂ ਗੱਲ ਨਹੀਂ ਹੈਗੀ। ਇਸ ਨੇ ਕ੍ਰਾਈਮ ਕੀਤਾ ਹੈ ਤੇ ਕ੍ਰਾਈਮ ਦੇ ਅਨੁਸਾਰ ਜਿਹੜੀ ਹੈਗੀ ਬਣਦੀ ਸਜ਼ਾ ਇਸ ਨੂੰ ਮਿਲੂਗੀ।
ਕਿਸ ਤਰ੍ਹਾਂ ਦੀ ਕਾਰਵਾਈ?
ਅਸੀਂ ਬਿਆਨ ਰਿਕਾਰਡ ਕਰਕੇ ਉਸ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ ਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਸਰ? ਕੋਈ ਸੱਟ ਸੁੱਟ ਤਾਂ ਨਹੀਂ ਵੱਜੀ?
ਫਿਲਹਾਲ ਜਿਹੜਾ ਹੈਗਾ ਮੌਕੇ ਦੇ ਉੱਪਰ ਕਿਸੇ ਦਾ ਨੁਕਸਾਨ ਦੀ ਖਬਰ ਨਹੀਂ ਹੈ, ਫਿਰ ਵੀ ਅਸੀਂ ਚੈੱਕ ਕਰ ਰਹੇ ਹਾਂ।